ਅਸੀਂ ਜਦੋਂ ਦੇ ਹੜ੍ਹ ਆਏ ਨੇ, ਅਸੀਂ ਉਸ ਤੋਂ ਮਤਲਬ ਡੇ ਫਸਟ ਤੋਂ ਲੱਗੇ ਹੋਏ ਹਾਂ ਸੇਵਾ ਦੇ ਵਿੱਚ। ਜਦੋਂ ਉੱਥੇ 5-5 ਫੁੱਟ ਪਾਣੀ ਸੜਕਾਂ ਤੇ ਸੀ ਤੇ 10-10, 12-12 ਫੁੱਟ ਪਾਣੀ ਪਿੰਡਾਂ 'ਚ ਸੀ, ਉਦੋਂ ਦੇ ਅਸੀਂ ਸੇਵਾ ਕਰ ਰਹੇ ਹਾਂ। ਜ਼ਰੂਰਤ ਦੇ ਮੁਤਾਬਕ ਜਿਤਨਾ ਜਿਤਨਾ ਉੱਥੇ ਲੋਕਾਂ ਨੂੰ ਜ਼ਰੂਰਤ ਪੈਂਦੀ, ਉਸ ਹਿਸਾਬ ਦੇ ਨਾਲ ਅਸੀਂ ਸਮਾਨ ਲੈ ਕੇ ਜਾ ਰਹੇ ਹਾਂ। ਸਟਾਰਟਿੰਗ ਤੇ ਲੋਕਾਂ ਨੂੰ ਜ਼ਰੂਰਤ ਸੀ ਪਾਣੀ ਦੀ, ਪਾਣੀ ਤੇ ਸੁੱਕਾ ਰਾਸ਼ਨ, ਜਿਵੇਂ ਰਸ ਹੈ, ਜਿਵੇਂ ਮਤਲਬ ਮੱਠੀਆਂ, ਜਿਵੇਂ ਕੋਈ ਬਣਿਆ ਹੋਇਆ ਸਮਾਨ ਲੈ ਕੇ ਅਸੀਂ ਲੋਕਾਂ ਤੱਕ ਪੁੱਜਦਾ ਕਰਦੇ ਤਾਂ ਕਿ ਉਹ ਆਪਣਾ ਮਾੜਾ ਮੋਟਾ ਗੁਜ਼ਾਰਾ ਕਰ ਸਕਣ। ਉਸ ਤੋਂ ਬਾਅਦ ਜਿਉਂ-ਜਿਉਂ ਪਾਣੀ ਘਟਦਾ ਗਿਆ, ਤਿਉਂ-ਤਿਉਂ ਜ਼ਰੂਰਤਾਂ ਵੱਧਦੀਆਂ ਗਈਆਂ। ਉਹਦੇ ਵਿੱਚ ਜ਼ਰੂਰਤਾਂ ਮਹਿਸੂਸ ਹੋਈਆਂ ਉਹਨਾਂ ਨੂੰ ਰਾਸ਼ਨ ਦੀਆਂ, ਅਸੀਂ ਰਾਸ਼ਨ ਪਹੁੰਚਾਇਆ, ਪੀਣ ਵਾਲਾ ਦੁੱਧ, ਸੁੱਕਾ ਦੁੱਧ, ਉਸ ਤੋਂ ਬਾਅਦ ਮਤਲਬ ਕਾਲੇ ਛੋਲੇ, ਇਸ ਤਰ੍ਹਾਂ ਦੀਆਂ ਚੀਜ਼ਾਂ, ਅਚਾਰ, ਮੱਠੀਆਂ, ਇਸ ਤਰ੍ਹਾਂ ਦੀਆਂ ਚੀਜ਼ਾਂ ਦਿੱਤੀਆਂ ਉਹਨਾਂ ਨੂੰ। ਉਸ ਤੋਂ ਬਾਅਦ ਜਦੋਂ ਅਸੀਂ ਰਾਸ਼ਨ ਦੇਣ ਤੋਂ ਬਾਅਦ ਸਾਨੂੰ ਮਹਿਸੂਸ ਹੋਇਆ ਕਿ ਉੱਥੇ ਲੋਕਾਂ ਦੇ ਘਰ ਜਿਹੜੇ ਨੇ ਪਾਣੀ ਨਾਲ ਤਬਾਹ ਹੋ ਗਏ ਆ, ਉਹਨਾਂ ਦੇ ਬਿਸਤਰੇ ਨਹੀਂ, ਉਹਨਾਂ ਕੋਲ ਸੌਣ ਦੇ ਲਈ ਬੈੱਡ ਨਹੀਂ ਹੈਗੇ। ਸੋ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ, ਫੋਲਡਿੰਗ ਬੈੱਡ, ਨਾਲ ਇੱਕ ਇੱਕ ਗੱਦਾ, ਇੱਕ ਕੰਬਲ ਤੇ ਨਾਲ ਇੱਕ ਇੱਕ ਲੋਈ। ਅਸੀਂ ਇੱਕ ਪੂਰਾ ਬਿਸਤਰਾ ਬਣਾ ਕੇ ਪਰ ਘਰ ਉੱਥੇ ਬਿਸਤਰਾ ਦੇ ਕੇ ਆਏ ਹਾਂ।